Hello students, good evening students. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟੈਸਟਸ ਆਫ divisibility, ਮਤਲਬ ਭਾਜਯੋਗਤਾ ਦੇ ਬਾਰੇ ਵਿੱਚ ਗੱਲ ਕਰਾਂਗੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਜਿਸਤ ਸੰਖਿਆਵਾਂ, ਟਾਂਕ ਸੰਖਿਆਵਾਂ, 2 ਨਾਲ ਭਾਜਯੋਗਤਾ ਤੇ 3 ਨਾਲ ਭਾਜਯੋਗਤਾ ਦੀ ਗੱਲ ਕੀਤੀ ਸੀ। ਆਪਾਂ ਥੋੜਾ ਜਿਹਾ ਪਿਛਲੀ ਵੀਡੀਓ ਬਾਰੇ ਰਿਵਾਈਜ਼ ਕਰ ਲੈਂਦੇ ਆ। ਤਾਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਜਿਸਤ ਸੰਖਿਆਵਾਂ ਬਾਰੇ ਪੜਿਆ ਸੀ। ਜਿਸਤ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਉਹ ਸੰਖਿਆਵਾਂ ਜੋ 2 ਨਾਲ ਭਾਗ ਹੁੰਦੀਆਂ ਹਨ। ਜਿਸਤ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਉਹ ਸੰਖਿਆਵਾਂ ਜੋ 2 ਨਾਲ ਭਾਗ ਹੁੰਦੀਆਂ ਹਨ, ਉਹਨਾਂ ਨੂੰ ਜਿਸਤ ਸੰਖਿਆ ਕਿਹਾ ਜਾਂਦਾ। ਜਿਸਤ ਸੰਖਿਆਵਾਂ ਦਾ ਇਕਾਈ ਅੰਕ ਹਮੇਸ਼ਾ 0, 2, 4, 6, 8 ਹੁੰਦਾ ਹੈ। ਕਹਿਣ ਦਾ ਮਤਲਬ ਜਿਹੜੀਆਂ ਸੰਖਿਆਵਾਂ ਦਾ ਇਕਾਈ ਅੰਕ 0, 2, 4, 6, 8 ਆ ਜਾਵੇ ਜਾਂ 2 ਨਾਲ ਭਾਗ ਵਾਲੀਆਂ ਹੋਣ, ਤਾਂ ਉਹ ਜਿਸਤ ਸੰਖਿਆਵਾਂ ਹੋਣਗੀਆਂ। ਟਾਂਕ ਸੰਖਿਆਵਾਂ। ਟਾਂਕ ਸੰਖਿਆਵਾਂ ਉਹ ਸੰਖਿਆਵਾਂ ਜਿਹੜੀਆਂ 2 ਨਾਲ ਭਾਗ ਨਹੀਂ ਹੁੰਦੀਆਂ। ਉਹ ਸੰਖਿਆਵਾਂ ਜਿਹੜੀਆਂ 2 ਨਾਲ ਭਾਗ ਨਹੀਂ ਹੁੰਦੀਆਂ, ਉਹਨਾਂ ਨੂੰ ਟਾਂਕ ਸੰਖਿਆ ਕਿਹਾ ਜਾਂਦਾ ਹੈ। ਟਾਂਕ ਸੰਖਿਆ ਦਾ ਇਕਾਈ ਅੰਕ 3, 5, 7, 9 ਹੁੰਦਾ ਹੈ। ਟਾਂਕ ਸੰਖਿਆਵਾਂ ਦਾ ਇਕਾਈ ਅੰਕ ਹਮੇਸ਼ਾ 1, 3, 5, 7, 9 ਹੋਵੇਗਾ, ਜਿਵੇਂ ਅੱਗੇ ਆ ਕੁਝ ਰਕਮਾਂ ਦਿੱਤੀਆਂ ਹੋਈਆਂ ਹਨ। ਹੁਣ ਇਸ ਤੋਂ ਅੱਗੇ 2 ਨਾਲ ਭਾਜਯੋਗਤਾ, divisibility by 2। ਜਿਹੜੀਆਂ ਸੰਖਿਆਵਾਂ ਦਾ ਇਕਾਈ ਅੰਕ ਜਿਸਤ ਭਾਵ 0, 2, 4, 6, 8 ਹੋਵੇ, ਉਹ ਸੰਖਿਆਵਾਂ 2 ਨਾਲ ਭਾਗ ਹੁੰਦੀਆਂ ਹਨ, ਜਿਵੇਂ ਅੱਗੇ ਕੁਝ ਉਦਾਹਰਨ ਦਿੱਤੀ ਹੋਈ ਹੈ। ਅੱਗੇ 3 ਨਾਲ ਭਾਜਯੋਗਤਾ। ਕਿਸੇ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ 3 ਨਾਲ ਭਾਗ ਹੁੰਦਾ ਹੋਵੇ ਤਾਂ ਉਹ ਸੰਖਿਆ 3 ਨਾਲ ਭਾਗਯੋਗ ਹੋਵੇਗੀ। ਜਿਹੜੀ ਕਿਸੇ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ 3 ਨਾਲ ਭਾਗ ਹੁੰਦਾ ਹੋਵੇ ਤਾਂ ਉਹ ਸੰਖਿਆ 3 ਨਾਲ ਭਾਗ ਹੋਵੇਗੀ। ਇਸ ਤੋਂ ਅੱਗੇ ਆਪਾਂ ਤਾਂ ਹੁਣ ਆਪਾਂ ਬੱਚਿਓ ਅੱਗੇ 9 ਨਾਲ ਭਾਜਯੋਗਤਾ ਚੈੱਕ ਕਰਦੇ ਹਾਂ। 9 ਦੇ ਨਾਲ, 3 ਤੋਂ ਬਾਅਦ 9 ਨਾਲ। ਆਪਾਂ 3 ਤੋਂ ਬਾਅਦ 9 ਨਾਲ ਸਿੱਧੀ ਕਿਉਂ ਭਾਜਯੋਗਤਾ ਚੈੱਕ ਕਰ ਰਹੇ ਹਾਂ? ਕਿਉਂਕਿ ਬੱਚਿਓ ਜਿਹੜਾ 9 ਨਾਲ ਭਾਜਯੋਗਤਾ ਹੈ, ਉਹ 3 ਦੇ ਨਾਲ ਮਿਲਦੀ ਜੁਲਦੀ ਹੈ। 9 ਦੇ ਨਾਲ ਜਿਹੜੀ ਭਾਜਯੋਗਤਾ ਹੈ, ਉਹ 3 ਦੇ ਨਾਲ ਮਿਲਦੀ ਜੁਲਦੀ ਹੈ, ਤਾਂ ਕਰਕੇ ਆਪਾਂ ਹੁਣ 3 ਤੋਂ ਬਾਅਦ ਡਾਇਰੈਕਟ 9 ਦੀ ਗੱਲ ਕਰ ਰਹੇ ਹਾਂ। ਤਾਂ ਇਹਦੇ ਵਿੱਚ ਦੇਖੋ ਬੱਚਿਓ ਕੀ ਕਹਿ ਰਹੇ ਨੇ, ਕਿਸੇ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ, ਕਿਸੇ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ, ਕਿਸੇ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ 9 ਨਾਲ ਭਾਗ ਹੁੰਦਾ ਹੋਵੇ ਤਾਂ ਉਹ ਸੰਖਿਆ 9 ਨਾਲ ਭਾਗਯੋਗ ਹੋਵੇਗੀ। ਕੀ ਕਹਿ ਰਿਹਾ ਹੈ? ਕਿਸੇ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ, ਸੰਖਿਆ ਕੋਈ, ਉਹਦੇ ਸਾਰੇ ਅੰਕਾਂ ਦਾ ਜੋੜ ਕਰਨਾ ਹੈ ਔਰ ਉਸ ਨੂੰ 9 ਨਾਲ ਭਾਗ ਕਰ ਦੇਣੀ ਹੈ। ਜੇਕਰ ਸੰਖਿਆ ਦੇ ਅੰਕਾਂ ਦਾ ਜੋੜ 9 ਨਾਲ ਭਾਗ ਹੋ ਜਾਏ ਤਾਂ ਇਹਦਾ ਮਤਲਬ ਉਹ ਸੰਖਿਆ 9 ਨਾਲ ਭਾਗਯੋਗ ਹੋਵੇਗੀ। ਦੁਬਾਰਾ ਦੱਸਾਂ ਮੈਂ, ਕਿਸੇ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ, ਕਿਸੇ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ ਜੇਕਰ 9 ਨਾਲ ਭਾਗ ਹੁੰਦਾ ਹੋਵੇ ਤਾਂ ਉਹ ਸੰਖਿਆ 9 ਨਾਲ ਭਾਗਯੋਗ ਹੋਵੇਗੀ। ਜਿਵੇਂ ਹੁਣ ਸੰਖਿਆ ਆਪਣੇ ਕੋਲ ਕੀ ਦਿੱਤੀ ਹੈ? ਸੰਖਿਆ ਆਪਣੇ ਕੋਲ 6 3 1 8 ਦਿੱਤੀ ਹੈ। ਸੰਖਿਆ ਆਪਣੇ ਕੋਲ 6 3 1 8 ਦਿੱਤੀ ਹੈ, ਤਾਂ ਇਸ ਦੇ ਸਾਰੇ ਅੰਕਾਂ ਦਾ ਜੋੜ ਕੀ ਕਰਾਂਗੇ ਆਪਾਂ? 6 3 1 8 ਕਰਾਂਗੇ, ਤਾਂ ਬਰਾਬਰ ਕਿੰਨਾ ਹੋ ਗਿਆ?
ਬਰਾਬਰ 18 ਆ ਗਿਆ। 6 3 1 8, 6 ਤੇ 3 9 ਤੇ 1 10 ਤੇ 8 18। ਤਾਂ ਕੀ 18 ਜੋ ਇਹ 9 ਨਾਲ ਡਿਵਾਈਡ ਹੁੰਦਾ ਹੈ? ਹਾਂਜੀ, 1 9 9, 2 9 18। ਤਾਂ ਇਹਦਾ ਮਤਲਬ ਹੈ ਕਿ ਇਹ ਸੰਖਿਆ 9 ਨਾਲ ਭਾਗਯੋਗ ਹੈ। 9 ਨਾਲ ਭਾਜਯੋਗਤਾ, ਕਿਸੇ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ 9 ਨਾਲ ਭਾਗ ਹੁੰਦਾ ਹੋਵੇ ਤਾਂ ਉਹ ਸੰਖਿਆ 9 ਨਾਲ ਭਾਜਯੋਗ ਹੋਵੇਗੀ। ਜਿਵੇਂ ਸੰਖਿਆ 6318 ਸੀਗੀ, 6318 ਸੀ, ਇਸ ਦੇ ਸਾਰੇ ਅੰਕਾਂ ਦਾ ਜੋੜ ਕੀ ਕੀਤਾ ਸੀ? ਪਹਿਲਾਂ 6 3 1 8 ਲਿਖ ਲਿਆ। ਇਸ ਤੋਂ ਬਾਅਦ ਜੋੜ ਕੀਤਾ 6 3 9 1 10 8 18। ਤਾਂ 18 ਨੂੰ ਅਸੀਂ 9 ਨਾਲ ਡਿਵਾਈਡ ਕੀਤਾ, ਇਹ ਕੱਟਿਆ ਗਿਆ 2। ਇਹਦਾ ਮਤਲਬ ਹੈ ਇਹ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ 9 ਨਾਲ ਡਿਵਾਈਡ ਹੋ ਰਿਹਾ, ਤਾਂ ਇਹਦਾ ਮਤਲਬ ਹੈ ਇਹ ਸੰਖਿਆ 9 ਨਾਲ ਭਾਜਯੋਗ ਹੈ, 9 ਨਾਲ ਭਾਜਯੋਗ ਹੈ। ਇਸੇ ਤਰ੍ਹਾਂ ਹੋਰ ਸੰਖਿਆਵਾਂ ਆਪਾਂ ਲੈਂਦੇ ਆ ਕੁਝ। ਜਿਵੇਂ ਸੰਖਿਆ ਤੁਹਾਡੇ ਕੋਲ ਆ ਗਈ ਬੱਚੇ, ਇਹ ਆ ਗਈ। ਹੁਣ ਇਹਦੇ ਸਾਰੇ ਅੰਕਾਂ ਦਾ ਜੋੜ ਕਰੋ ਤੁਸੀਂ, ਤਾਂ 4, ਇਹਦੇ ਸਾਰੇ ਅੰਕਾਂ ਦਾ ਜੋੜ ਕਰੋ। ਜਦੋਂ ਇਹਦੇ ਸਾਰੇ ਅੰਕਾਂ ਦਾ ਜੋੜ ਕੀਤਾ ਤਾਂ ਸਾਡੇ ਕੋਲ ਆ ਗਿਆ, ਜੇਕਰ ਇਹਦਾ ਕੀਤਾ ਸੀ ਤਾਂ 4 1 2 5 1 4 2 6 2 is equal to। ਤਾਂ ਦੇਖੋ, ਮੈਂ ਜੋੜ ਕੀਤਾ 4 ਤੇ 1 5, 5 ਤੇ 2 7, 7 ਤੇ 5 12 ਤੇ 1 13, 13 ਤੇ 4 17, 17 ਤੇ 2 19, 19 ਤੇ 6 25, 25 ਤੇ 2 27। ਤਾਂ ਸਾਰੇ ਅੰਕਾਂ ਦਾ ਜੋੜ ਕਿੰਨਾ ਬਣ ਗਿਆ? ਇਹਦੇ ਸਾਰੇ ਅੰਕਾਂ ਦਾ ਜੋੜ ਬਣ ਗਿਆ ਬੱਚਿਓ 27। ਤਾਂ 27 9 ਨਾਲ ਡਿਵਾਈਡ ਹੁੰਦਾ ਹੈ, 1 9 9, 9 ਤੀਆ 27, 3 ਆ ਗਿਆ। ਇਹਦਾ ਮਤਲਬ ਹੈ ਇਸ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ 9 ਨਾਲ ਡਿਵਾਈਡ ਹੁੰਦਾ ਹੈ। ਜੇਕਰ 9 ਨਾਲ ਡਿਵਾਈਡ ਹੁੰਦਾ ਹੈ ਤਾਂ ਇਹਦਾ ਮਤਲਬ ਇਹ ਸੰਖਿਆ ਵੀ 3 ਨਾਲ ਡਿਵਾਈਡ ਹੋਵੇਗੀ। ਤਾਂ ਇਹਦਾ ਮਤਲਬ ਇਹ ਸੰਖਿਆ ਵੀ 3 ਨਾਲ, ਸੌਰੀ, 9 ਨਾਲ ਡਿਵਾਈਡ ਹੋਵੇਗੀ, ਸੰਖਿਆ 9 ਨਾਲ ਡਿਵਾਈਡ ਹੋਵੇਗੀ। ਇੱਕ ਹੋਰ ਸਵਾਲ ਕਰਦੇ ਆਪਾਂ ਬੱਚਿਓ। ਜਿਵੇਂ ਸੰਖਿਆ ਸਾਡੇ ਕੋਲੇ ਇਹ ਦਿੱਤੀ ਹੈ 6381, ਤਾਂ ਹੁਣ ਅਸੀਂ ਇਸ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ ਕਰਦੇ ਹਾਂ ਪਹਿਲਾਂ। ਤਾਂ ਮੈਂ ਲਿਖਦਾ 6 3 8।
plus 7 plus 2 plus 1 plus 3 plus 2 plus 3 plus 1। ਤਾਂ ਮੈਂ ਸੰਖਿਆ ਲਿਖ ਲਈ 6 plus 3, ਇਹ ਸਾਰੀ ਉੱਪਰ ਵਾਲੀ ਸੰਖਿਆ ਇੱਥੇ ਮੈਂ ਲਿਖ ਲਈ 6 plus 3 plus 8 plus 7 plus 2 plus 1 plus 3 plus 2 plus 3 plus 1 ਸਾਰਿਆਂ ਦਾ। ਹੁਣ ਮੈਂ ਸਾਰਿਆਂ ਦਾ ਜੋੜ ਕੀਤਾ। ਜਦੋਂ ਮੈਂ ਇਹਨਾਂ ਦਾ ਜੋੜ ਕਰਾਂਗਾ ਬੱਚੋ, ਤਾਂ ਦੇਖੋ 6 ਤੇ 3 9, 9 ਤੇ 8 17, 17 ਤੇ 7 24, 24 ਤੇ 2 26, 26 ਤੇ 1 27, 27 ਤੇ 3 30, 30 ਤੇ 2 32, 32 ਤੇ 3 35, 32 ਤੇ 3 35, 35 ਤੇ 1 36, 35 ਤੇ 1 36, ਤਾਂ 36। ਇਹਨੂੰ 9 ਨਾਲ ਡਿਵਾਈਡ ਕਰਕੇ ਦੇਖੋ। ਇਹਨੂੰ ਜਦੋਂ 9 ਨਾਲ ਡਿਵਾਈਡ ਕੀਤਾ, 36 ਨੂੰ 9 ਨਾਲ ਡਿਵਾਈਡ ਕੀਤਾ ਤਾਂ 1 ਨਾਇਆ ਨਾਇਆ, 9 ਚੌਕ 36। ਤਾਂ ਇਹਦਾ ਮਤਲਬ ਹੈ ਇਹ ਸਾਰੀ ਸੰਖਿਆ 9 ਨਾਲ ਡਿਵਾਈਡ ਹੋ ਜਾਏਗੀ। ਇਹਦਾ ਮਤਲਬ ਹੈ ਜੋ ਇਹ ਸੰਖਿਆ ਜੋ ਦਿੱਤੀ ਸੀ, ਇਹ ਸੰਖਿਆ 9 ਨਾਲ ਭਾਗ ਹੋ ਜਾਵੇਗੀ, ਇਹ ਸੰਖਿਆ 9 ਨਾਲ ਭਾਗ ਹੋ ਜਾਵੇਗੀ। ਤਾਂ ਉਮੀਦ ਹੈ ਬੱਚਾ ਤੁਹਾਨੂੰ 9 ਨਾਲ divisibility ਜਿਹੜੀ ਹੈ ਸਮਝ ਆ ਗਈ ਹੋਣੀ। ਹੁਣ ਅੱਗੇ ਆਪਾਂ ਨੈਕਸਟ ਕਰਦੇ ਹਾਂ। ਨੈਕਸਟ ਆ ਗਈ ਬੱਚਿਓ 6 ਨਾਲ ਭਾਜਯੋਗਤਾ। ਨੈਕਸਟ ਬੱਚਿਓ 6 ਨਾਲ ਭਾਜਯੋਗਤਾ, 6 ਨਾਲ divisibility। ਕੀ ਕਹਿ ਰਹੇ? ਜਿਹੜੀਆਂ ਸੰਖਿਆਵਾਂ 2 ਅਤੇ 3 ਦੋਨਾਂ ਨਾਲ ਭਾਗ ਹੁੰਦੀਆਂ ਹਨ, ਜਿਹੜੀਆਂ ਸੰਖਿਆਵਾਂ 2 ਅਤੇ 3 ਦੋਨਾਂ ਨਾਲ ਭਾਗ ਹੁੰਦੀਆਂ ਹਨ, ਉਹ ਸੰਖਿਆਵਾਂ 6 ਨਾਲ ਭਾਗਯੋਗ ਹੋਣਗੀਆਂ। ਧਿਆਨ ਨਾਲ, ਜਿਹੜੀਆਂ ਸੰਖਿਆਵਾਂ 2 ਅਤੇ 3 ਦੋਨਾਂ ਨਾਲ ਭਾਗ ਹੁੰਦੀਆਂ ਹਨ, ਉਹ ਸੰਖਿਆਵਾਂ 6 ਨਾਲ ਭਾਗਯੋਗ ਹਨ। ਕਹਿਣ ਦਾ ਮਤਲਬ ਹੈ ਜਿਹੜੀ ਸੰਖਿਆ 2 ਨਾਲ ਵੀ ਭਾਗ ਹੋ ਜਾਵੇ, 2 ਨਾਲ ਵੀ ਅਤੇ 3 ਨਾਲ ਵੀ, ਜਿਹੜੀ ਸੰਖਿਆ 2 ਨਾਲ ਵੀ ਭਾਗ ਹੋ ਜਾਵੇ ਤੇ 3 ਨਾਲ ਵੀ ਭਾਗ ਹੋ ਜਾਵੇ, ਤੁਸੀਂ ਕੀਤਾ 2 ਨਾਲ ਵੀ ਹੋਊਗੀ ਅਤੇ 3 ਨਾਲ ਵੀ ਹੋਊਗੀ। ਕਹਿਣ ਦਾ ਮਤਲਬ ਹੈ 2 ਅਤੇ 3 ਦੋਵਾਂ ਨਾਲ ਭਾਗ ਹੋ ਜੇ। ਜਿਹੜੀ ਸੰਖਿਆ 2 ਅਤੇ 3 ਦੋਵਾਂ ਨਾਲ ਭਾਗ ਹੋ ਜੇ, ਉਹ ਸੰਖਿਆ 6 ਨਾਲ ਭਾਗ ਹੋਵੇਗੀ ਹੀ ਹੋਵੇਗੀ। ਦੁਬਾਰਾ ਆਪਾਂ ਪੜ੍ਹਦੇ ਹਾਂ ਬੱਚਿਓ, ਜਿਹੜੀ ਸੰਖਿਆ 2 ਅਤੇ 3 ਦੋਨਾਂ ਨਾਲ ਭਾਗ ਹੁੰਦੀਆਂ ਹੋਣ, ਜਿਹੜੀਆਂ ਸੰਖਿਆਵਾਂ 2 ਅਤੇ 3 ਦੋਵਾਂ ਨਾਲ ਭਾਗ ਹੁੰਦੀਆਂ ਹੋਣ, ਉਹ ਸੰਖਿਆਵਾਂ 6 ਨਾਲ ਭਾਗਯੋਗ ਹੋਣਗੀਆਂ।
ਜਿਵੇਂ ਸੰਖਿਆ ਕੀ ਹੈ ਜੀ ਤੁਹਾਡੇ ਕੋਲੇ? 3090, 3090। ਤਾਂ ਆਪਾਂ ਇਹ ਚੈੱਕ ਕਰਨੀ ਹੈ ਕਿ ਇਹ 6 ਨਾਲ ਭਾਗ ਹੁੰਦੀ ਹੈ। ਤਾਂ ਆਪਾਂ ਦੇਖਾਂਗੇ, ਸਭ ਤੋਂ ਪਹਿਲਾਂ ਤਾਂ ਆਪਾਂ ਇਹਦਾ ਚੈੱਕ ਕਰਾਂਗੇ ਕਿ ਇਹ ਸੰਖਿਆ 2 ਨਾਲ ਭਾਗ ਹੈਗੀ ਹੈ। ਪਹਿਲਾਂ ਅਸੀਂ ਇਹਨਾਂ ਸੰਖਿਆਵਾਂ ਦਾ ਚੈੱਕ ਕਰਾਂਗੇ ਕਿ ਇਹ ਸੰਖਿਆਵਾਂ ਕੀ 3090 2 ਨਾਲ ਭਾਗ ਹੁੰਦੀ ਹੈ। ਹਾਂਜੀ, 3090 2 ਨਾਲ ਭਾਗ ਹੁੰਦੀ ਹੈ। ਕਿਵੇਂ? 3090 2 ਨਾਲ ਕਿਵੇਂ ਭਾਗ ਹੁੰਦੀ ਹੈ? ਕਿਉਂਕਿ ਇਹਦਾ ਇਕਾਈ ਅੰਕ ਕੀ ਹੈ? 0 ਹੈ। ਜਿਹੜੀਆਂ ਸੰਖਿਆਵਾਂ ਦਾ ਇਕਾਈ ਅੰਕ 0, 2, 4, 6, 8 ਹੋਵੇ ਤਾਂ ਉਹ ਸੰਖਿਆਵਾਂ ਹਮੇਸ਼ਾ 2 ਨਾਲ ਭਾਗ ਹੋਣਗੀਆਂ। ਜਿਹੜੀ ਸੰਖਿਆ ਦਾ ਇਕਾਈ ਅੰਕ 0, 2, 4, 6, 8 ਹੋਵੇ ਤਾਂ ਉਹ ਸੰਖਿਆ ਹਮੇਸ਼ਾ 2 ਨਾਲ ਭਾਗ ਹੋਣਗੀਆਂ। ਤਾਂ ਆ ਜਿਹੜੀਆਂ ਉੱਪਰ ਦਿੱਤੀਆਂ ਸੰਖਿਆਵਾਂ ਹਨ, ਇਹ ਸਾਰੀਆਂ ਕੀ ਨੇ? ਇਹਨਾਂ ਦਾ ਇਕਾਈ ਅੰਕ ਕੀ ਹੈ? 0, 0, 2, 4, 6 ਤੇ 8। ਇਹਨਾਂ ਦਾ ਇਕਾਈ ਅੰਕ ਵਾਰੀ-ਵਾਰੀ ਨਾਲ 0, 2, 4, 6, 8 ਹੈ। ਤਾਂ ਇਹਦਾ ਮਤਲਬ ਇਹ ਸਾਰੀਆਂ ਸੰਖਿਆਵਾਂ 2 ਨਾਲ ਭਾਗਯੋਗ ਹਨ। ਤਾਂ ਹੁਣ ਅੱਗੇ ਆਪਾਂ ਕੀ ਵੇਖਣਾ ਹੈ? 2 ਨਾਲ ਵੀ ਭਾਗ ਹੋਣ ਅਤੇ 3 ਨਾਲ ਵੀ ਭਾਗ ਹੋਣ। ਤਾਂ ਹੁਣ ਅਗਾਂਹ ਆਪਾਂ ਇਹਨਾਂ ਸੰਖਿਆਵਾਂ ਦਾ 3 ਦਾ ਚੈੱਕ ਕਰਦੇ ਹਾਂ ਕਿ ਇਹ ਸੰਖਿਆਵਾਂ 3 ਨਾਲ ਭਾਗਯੋਗ ਹੈਗੀਆਂ ਨੇ। ਤਾਂ ਹੁਣ ਪਹਿਲੀ ਸੰਖਿਆ ਅਸੀਂ ਲੈ ਲਈ 3090, 3090। ਤਾਂ ਆਪਾਂ ਚੈੱਕ ਕਰਦੇ ਹਾਂ ਕਿ ਇਹ 3 ਨਾਲ ਭਾਗਯੋਗ ਹੈ। ਤਾਂ ਸਭ ਤੋਂ ਪਹਿਲਾਂ ਮੈਂ ਇਹਦੇ ਅੰਕਾਂ ਦਾ ਜੋੜ ਕੀਤਾ, 3090 ਦੇ ਅੰਕਾਂ ਦਾ ਜੋੜ ਕੀਤਾ, 3 0 9 0 ਬਰਾਬਰ 12। ਕੀ 12 3 ਨਾਲ ਡਿਵਾਈਡ ਹੁੰਦਾ? 3 ਦੇ ਟੇਬਲ 'ਚ ਡਿਵਾਈਡ, 3 ਦੇ ਟੇਬਲ ਦੇ ਵਿੱਚ 12 ਆਉਂਦਾ? ਹਾਂਜੀ। ਕਿੰਨੇ ਨੰਬਰ ਤੇ? 4 ਨੰਬਰ ਤੇ। ਤਾਂ ਅੰਕਾਂ ਦਾ ਜੋੜ 3 ਨਾਲ ਡਿਵਾਈਡ ਹੁੰਦਾ ਹੈ, ਤਾਂ ਇਹਦਾ ਮਤਲਬ ਸੰਖਿਆ 3 ਨਾਲ ਡਿਵਾਈਡ ਹੋਵੇਗੀ। ਚਲੋ ਹੁਣ ਆਪਾਂ ਨੈਕਸਟ ਸੰਖਿਆ ਦਾ ਦੇਖਦੇ ਹਾਂ। ਹੁਣ ਨੈਕਸਟ ਸੰਖਿਆ ਬੱਚਿਓ ਤੁਹਾਡੇ ਕੋਲ ਹੈਗੀ ਹੈ 6702, 6702। ਤਾਂ 6702 ਦੇ ਅੰਕਾਂ ਦਾ ਜੋੜ ਕਰਾਂਗੇ। ਪਹਿਲਾਂ ਆਪਾਂ 6702 ਦੇ ਅੰਕਾਂ ਦਾ ਆਪਾਂ ਜੋੜ ਕਰਦੇ ਹਾਂ। ਤਾਂ ਜਿਵੇਂ 6702, ਤਾਂ ਸਭ ਤੋਂ ਪਹਿਲਾਂ 6 ਪਲੱਸ 7 ਪਲੱਸ 0 ਪਲੱਸ 2, ਤਾਂ ਕੀਤਾ 6 ਤੇ 7 13, 13 ਪਲੱਸ 0 2, 13, 13 ਪਲੱਸ 2 15। ਤਾਂ ਕਿੰਨਾ ਆ ਗਿਆ ਸਾਡੇ ਕੋਲ? 15। 15 3 ਦੇ ਟੇਬਲ ਚ ਆਉਂਦਾ ਹੈ, 15 3 ਨਾਲ ਡਿਵਾਈਡ ਹੁੰਦਾ ਹੈ, ਤਾਂ ਇਹਦਾ ਮਤਲਬ ਇਹ ਸੰਖਿਆ 3 ਨਾਲ ਡਿਵਾਈਡ ਹੋਵੇਗੀ। ਇਸੇ ਤਰ੍ਹਾਂ ਹੀ ਅੱਗੇ 2616, 2616। ਤਾਂ ਮੈਂ ਜਦੋਂ ਇਹਦੇ ਅੰਕਾਂ ਦਾ ਜੋੜ ਕੀਤਾ ਤਾਂ ਕੀ ਹੋਇਆ ਮੇਰੇ ਕੋਲ?
2 6, ਤੁਸੀਂ ਦੇਖੋ ਬੋਰਡ ਤੇ 2 6, 2 6 8 1 9, 9 6 15। ਕੀ 15 3 ਨਾਲ ਡਿਵਾਈਡ ਹੁੰਦਾ ਹੈ? ਹਾਂਜੀ, ਹੁੰਦਾ ਹੈ। ਇਹਦਾ ਮਤਲਬ ਹੈ ਇਹ ਸੰਖਿਆ 3 ਨਾਲ ਵੀ ਡਿਵਾਈਡ ਹੋਏਗੀ। ਅੱਗੇ ਮੇਰੇ ਕੋਲ ਆ ਗਏ ਜੀ 1038, 1038, ਤੇ ਜਦੋਂ ਇਹਦੇ ਅੰਕਾਂ ਦਾ ਜੋੜ ਕੀਤਾ ਮੈਂ 1 0 3 8, ਤਾਂ 1 0 0 1, 1 3 4, 4 8 12, ਤਾਂ 12 ਵੀ 3 ਨਾਲ ਭਾਗ ਹੁੰਦਾ ਹੈ। ਤਾਂ ਇਹਦਾ ਮਤਲਬ ਹੈ ਇਹ ਸੰਖਿਆ 3 ਨਾਲ ਵੀ ਭਾਗ ਹੁੰਦੀ ਹੈ। ਤਾਂ ਇਹ ਉੱਪਰ ਸਾਰੀਆਂ ਸੰਖਿਆਵਾਂ ਜੋ ਸੀ 2 ਨਾਲ ਵੀ ਭਾਗ ਹੋ ਰਹੀਆਂ ਸੀ, ਕਿਉਂਕਿ ਇਹਨਾਂ ਦਾ ਇਕਾਈ ਅੰਕ 0 2 4 6 8 ਸੀ। ਜਦੋਂ 2 ਨਾਲ ਵੀ ਭਾਗ ਹੋ ਰਹੀਆਂ, 3 ਨਾਲ ਵੀ ਭਾਗ ਹੋ ਰਹੀਆਂ, ਤਾਂ ਇਹਦਾ ਮਤਲਬ ਹੈ ਇਹ ਸਾਰੀਆਂ ਸੰਖਿਆਵਾਂ 6 ਨਾਲ ਵੀ ਭਾਗਯੋਗ ਹੋਣਗੀਆਂ। ਜਿਹੜੀਆਂ ਸੰਖਿਆਵਾਂ 2 ਅਤੇ 3 ਦੋਵਾਂ ਨਾਲ ਭਾਗ ਹੁੰਦੀਆਂ ਹਨ, ਤਾਂ ਉਹ ਸੰਖਿਆਵਾਂ 6 ਨਾਲ ਵੀ ਭਾਗਯੋਗ ਹੁੰਦੀਆਂ ਹਨ। ਆਪਾਂ ਦੁਬਾਰਾ ਇੱਕ ਵਾਰੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ 9 ਨਾਲ ਭਾਗਯੋਗਤਾ ਚੈੱਕ ਕਰਦੇ ਹਾਂ, ਦੁਬਾਰਾ ਗੱਲ ਕਰਦੇ ਆਪਾਂ 9 ਨਾਲ। 9 ਨਾਲ divisibility, ਜਿਹੜੀਆਂ ਸੰਖਿਆਵਾਂ ਕਿਸੇ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ, ਕਿਸੇ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ 9 ਨਾਲ ਭਾਗ ਹੁੰਦਾ ਹੋਵੇ, ਤਾਂ ਉਹ ਸੰਖਿਆ 9 ਨਾਲ ਭਾਗਯੋਗ ਹੋਵੇਗੀ। ਸੰਖਿਆ ਦੇ ਸਾਰੇ ਅੰਕਾਂ ਦਾ ਜੋੜ ਕਰਨਾ ਹੈ, ਜਿਵੇਂ ਆਪਾਂ ਸੰਖਿਆ ਦੇ ਸਾਰੇ ਅੰਕਾਂ ਦਾ ਆਪਾਂ ਜੋੜ ਕਰਨਾ, ਜਿਵੇਂ ਆਪਾਂ 3 ਦਾ ਕੀਤਾ ਸੀ। ਜਿਵੇਂ ਸਾਡੇ ਕੋਲ ਸੰਖਿਆ ਆਹ ਸੰਖਿਆ ਸਾਡੇ ਕੋਲ ਦਿੱਤੀ ਹੈ, ਤਾਂ ਅਸੀਂ ਇਹਦੇ ਸਾਰੇ ਅੰਕਾਂ ਦਾ ਜੋੜ ਕਰ ਲਾਂਗੇ। ਜਦੋਂ ਇਹਦੇ ਸਾਰੇ ਅੰਕਾਂ ਦਾ ਅਸੀਂ ਜੋੜ ਕੀਤਾ ਤਾਂ ਸਾਡੇ ਕੋਲ ਇਹਦਾ ਜੋੜ 27 ਬਣਿਆ, 27 ਬਣ ਗਿਆ। ਤਾਂ 27 ਨੂੰ ਅਸੀਂ 9 ਨਾਲ ਭਾਗ ਕਰਾਂਗੇ। 27 9 ਨਾਲ ਭਾਗ ਹੁੰਦਾ, ਤਾਂ ਇਹਦਾ ਮਤਲਬ ਇਹ ਸੰਖਿਆ ਸਾਰੀ ਜੋ ਹੈ 27 ਨਾਲ 9 ਨਾਲ ਭਾਗ ਹੋਵੇਗੀ। ਇਸ ਤੋਂ ਅੱਗੇ ਸਾਡੇ ਕੋਲ ਆ ਗਿਆ ਜੀ 6 ਨਾਲ ਭਾਗਯੋਗਤਾ। ਤਾਂ 6 ਨਾਲ ਭਾਗਯੋਗਤਾ ਵਾਸਤੇ ਕੀ ਵੇਖਣਾ ਹੁੰਦਾ ਹੈ? ਜਿਹੜੀ ਸੰਖਿਆ 2 ਅਤੇ 3 ਨਾਲ ਭਾਗ ਹੁੰਦੀ ਹੋਵੇ, ਜਿਹੜੀ ਸੰਖਿਆ 2 ਅਤੇ 3 ਨਾਲ ਭਾਗ ਹੁੰਦੀ ਹੋਵੇ, ਤਾਂ ਉਹ ਸੰਖਿਆ 6 ਨਾਲ ਵੀ ਭਾਗ ਹੋਵੇਗੀ। 2 ਨਾਲ ਭਾਗਯੋਗਤਾ ਚੈੱਕ ਕਰਨ ਵਾਸਤੇ ਇਕਾਈ ਅੰਕ 0 2 4 6 8 ਹੋਵੇ। 3 ਨਾਲ ਭਾਗਯੋਗਤਾ ਚੈੱਕ ਕਰਨ ਵਾਸਤੇ ਅੰਕਾਂ ਦਾ ਸੰਖਿਆ ਦੇ ਸਾਰੇ ਅੰਕਾਂ ਦਾ ਜੋੜ 3 ਨਾਲ ਭਾਗ ਹੁੰਦਾ ਹੋਵੇ। ਤਾਂ ਇਹਦਾ ਮਤਲਬ ਜਿਹੜੀ ਸੰਖਿਆ ਇਹਨਾਂ ਦੋਨਾਂ ਨਾਲ ਭਾਗ ਹੋਵੇਗੀ, ਜਿਹੜੀ ਸੰਖਿਆ ਇਹਨਾਂ ਦੋਨਾਂ ਨਾਲ ਭਾਗ ਹੋਵੇਗੀ, ਉਹ ਸੰਖਿਆ 6 ਨਾਲ ਵੀ ਭਾਗ ਹੋਵੇਗੀ। ਜਿਹੜੀ ਸੰਖਿਆ ਆ ਪੜੋ।
ਬੱਚਿਓ, ਇਹ ਜੋ ਸੰਖਿਆਵਾਂ ਦਿੱਤੀਆਂ ਹਨ, ਇਹਨਾਂ ਦੇ ਵਿੱਚ ਪਤਾ ਕਰੋ 6 ਅਤੇ 9 ਨਾਲ ਭਾਗ ਹੋਣ ਵਾਲੀਆਂ ਕਿਹੜੀਆਂ ਸੰਖਿਆਵਾਂ ਹਨ। 6 ਅਤੇ 9 ਨਾਲ ਕਿਹੜੀਆਂ ਸੰਖਿਆਵਾਂ ਭਾਗ ਹੁੰਦੀਆਂ ਹਨ?